ਦਰਬਾਰ ਸਾਹਿਬ ਨੂੰ ਲੈ ਕੇ ਜੋ ਭਾਰਤ ਦੇ ਵਿੱਚ ਅ, ਜੋ ਝੂਠ ਪ੍ਰਚਾਰ ਜਿਹੜਾ ਉਹ ਚੱਲ ਰਿਹਾ, ਬਹੁਤ ਇੱਕ ਮੰਦਭਾਗੀ ਜਿਹੜੀ ਇਹ ਗੱਲ ਆ।
ਜੀ।
ਅ, ਜਿਸ ਤਰੀਕੇ ਦੇ ਨਾਲ ਭਾਰਤੀ ਫੌਜ ਦੇ, I don't know ਕੌਣ ਬੰਦੇ ਸੀ ਜਿਨ੍ਹਾਂ ਨੇ ਇਹ ਗੱਲ ਦੀ ਸ਼ੁਰੂਆਤ ਕੀਤੀ, ਪਰ ਉਹਨਾਂ ਨੇ ਇਹ ਦਾਅਵਾ ਕੀਤਾ ਜੀ ਸਾਨੂੰ ਤਾਂ ਆਗਿਆ ਮਿਲ ਗਈ ਦਰਬਾਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਹੋਣਾ ਦੇ ਕੋਲੋਂ ਵੀ ਤੁਸੀਂ ਉੱਥੇ ਬੰਦੂਕਾਂ ਜਿਹੜੀਆਂ ਆ ਉਹ ਬੀੜ ਲਓ ਤੇ ਉਹਦੀ ਸੁਰੱਖਿਆ ਦੇ ਲਈ ਤੁਸੀਂ ਉੱਥੇ ਬੀੜ ਸਕਦੇ ਆ। ਪਰ ਇਸ ਗੱਲ ਦੀ ਹੁਣ ਭਾਰਤੀ ਫੌਜ ਨੇ ਖੁਦ ਅ, ਜਿਹੜੀ ਉਹ ਪੁਸ਼ਟੀ ਕਰ ਦਿੱਤੀ ਆ ਵੀ ਇਹ ਗੱਲ ਬਿਲਕੁਲ ਝੂਠੀ ਹੈਗੀ ਆ। ਜਨੇਵਾ ਦੀ ਕਨਵੈਨਸ਼ਨ ਜਿਹੜੀ ਉਹ ਕਹਿੰਦੀ ਆ ਵੀ ਜਨਤਕ ਥਾਵਾਂ, ਧਾਰਮਿਕ ਥਾਵਾਂ ਦੇ ਉੱਤੇ ਨਾ ਬੰਬਾਰੀ ਕੀਤੀ ਜਾਵੇ, ਨਾ ਹਮਲਾ ਕੀਤਾ ਜਾਵੇ ਤੇ ਨਾ ਹੀ ਉੱਥੇ ਕਿਸੇ ਕਿਸਮ ਦੀ ਜਿਹੜੇ ਫੌਜੀ ਸਾਜ਼ੋ ਸਮਾਨ ਜਿਹੜੇ ਉਹ ਤੈਨਾਤ ਕੀਤਾ ਜਾਵੇ। ਪਾਕਿਸਤਾਨ ਦੇ ਫੌਜੀ ਤਾਂ ਆਪ ਆ ਕੇ ਜਿਹੜੇ ਮੂਹਰੇ ਹੋ ਕੇ ਕਹਿ ਰਹੇ ਸੀਗੇ ਵੀ ਅਸੀਂ ਪੰਜਾਬ ਦੇ ਉੱਤੇ ਹਮਲਾ ਨਹੀਂ ਕਰਨਾ, ਉਹ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨ ਬਾਰੇ ਕਿੱਦਾਂ ਜਿਹੜਾ ਉਹ ਕੋਈ ਸੋਚ ਸਕਦੇ ਆ। ਇੱਥੇ ਉਸ ਤੋਂ ਬਾਅਦ ਚ ਗਿਆਨੀ ਰਘਬੀਰ ਸਿੰਘ ਹੁਣਾਂ ਦੀ ਜਦੋਂ ਇੰਟਰਵਿਊ ਜਾਂ ਗੱਲਬਾਤ ਬਿਆਨ ਆਉਂਦਾ ਆਉਂਦਾ, ਕਹਿੰਦੇ ਵੀ ਮੇਰੇ ਨਾਲ ਤਾਂ ਕਿਸੇ ਨੇ ਨਾ ਕੰਟੈਕਟ ਕੀਤਾ, ਨਾ ਕੋਈ ਗੱਲ ਹੋਈ ਤੇ ਨਾ ਹੀ ਕਹਿੰਦੇ ਵੀ ਅ, ਸਾਨੂੰ ਇਹ ਪੂਰਾ ਭਰੋਸਾ ਆ, ਚਾਹੇ ਕੋਈ ਵੀ ਆ, ਵੀ ਉਹ ਦਰਬਾਰ ਸਾਹਿਬ ਦੇ ਉੱਤੇ ਕੋਈ ਹਮਲਾ ਜਿਹੜਾ ਉਹ ਨਹੀਂ ਜਿਹੜਾ ਉਹ ਕਰੇਗਾ। ਸੋ ਇਹ ਅ, ਚੀਜ਼ ਜਿਹੜੀ ਆ ਹਰਜੋਤ ਸਿੰਘ ਜੀ ਸਪਸ਼ਟ ਜਿਹੜੀ ਉਹ ਹੋ ਗਈ ਆ। ਉੱਥੇ ਦੇ ਇੱਕ ਜਿਹੜੇ ਵਿੰਗ ਕਮਾਂਡਰ ਬਖਸ਼ੀ ਆ, ਅ, ਉਹਨਾਂ ਨੇ ਅ, ਅ, ਪ੍ਰਫੁੱਲ ਬਖਸ਼ੀ ਜਿਹੜੇ ਆ, ਉਹਨਾਂ ਨੇ ਸਪਸ਼ਟ ਜਿਹੜਾ ਉਹ ਕੀਤਾ ਵੀ ਇਹੋ ਜਿਹਾ ਕੋਈ ਵੀ ਅ, ਕੋਈ ਵੀ ਧਿਰ ਜਿਹੜਾ ਆ ਇਹੋ ਜਿਹੀ ਥਾਂ ਦੇ ਉੱਤੇ ਨਾ ਹੀ ਕੋਈ ਹਮਲਾ ਕਰਦੀ ਆ ਤੇ ਅੰਤਰਰਾਸ਼ਟਰੀ ਕਚਹਿਰੀ ਦੇ ਵਿੱਚ ਇਸ ਨੂੰ ਬਹੁਤ ਬਰੀਕੀ ਦੇ ਨਾਲ ਜਿਹੜਾ ਉਹ ਦੇਖਿਆ ਜਾਂਦਾ ਹੈਗਾ ਆ। ਸੋ ਸਮਝੌਤੇ ਹੋਏ ਨੇ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ। ਉਹ ਵੱਖਰੀ ਗੱਲ ਆ ਭਾਰਤ ਦੀ ਆਪਣੀ ਫੌਜ ਆ ਕੇ ਜਿਹੜੇ ਦਰਬਾਰ ਸਾਹਿਬ ਦੇ ਉੱਤੇ ਉਹ ਹਮਲਾ ਉੱਨੀ ਸੌ ਚੁਰਾਸੀ ਦੇ ਵਿੱਚ ਉਹਨਾਂ ਨੇ ਉਹ ਕੀਤਾ। ਹੁਣ ਉਹਨਾਂ ਦਿਨਾਂ ਦੇ ਦਰਮਿਆਨ ਹੀ ਦੇਖੋ ਹਰਜੋਤ ਸਿੰਘ ਜੀ, ਇਹ ਚਰਚਾਵਾਂ ਨੂੰ ਜਿਹੜਾ ਇਹਨਾਂ ਨੇ ਫੇਰ ਜਿਹੜਾ ਉਹ ਛੇੜ ਦਿੱਤਾ, ਫੇਰ ਇਹ ਝੂਠੀਆਂ ਜਿਹੜੀਆਂ ਗੱਲਾਂ ਆ ਉਹ, ਅ, ਕਿਸ ਤਰੀਕੇ ਨਾਲ ਤੋਰੀਆਂ। ਅ, ਇਹ ਧੱਕੇ ਦੇ ਨਾਲ ਹਰਜੋਤ ਸਿੰਘ ਜੀ ਸਿੱਖਾਂ ਨੂੰ ਇਸ ਪੂਰੇ ਆਪਣੀ ਜਿਹੜੀ ਉਹ ਨਫ਼ਰਤ ਦੇ ਵਿੱਚ ਇੱਕ, ਅ, ਜਿਹੜਾ ਉਹ ਕਹਿ ਲਓ ਵੀ ਧਿਰ ਬਣਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰ ਰਹੇ ਸੀਗੇ, ਜੋ ਸਾਰਾ ਕੁਛ ਵੀ, ਅ, ਜਿਹੜਾ ਆਪਣੇ ਸਾਹਮਣੇ ਜਿਹੜਾ ਹੋ ਰਿਹਾ ਆ। ਸੋ ਦਰਬਾਰ ਸਾਹਿਬ ਦੇ ਉੱਤੇ ਪਾਕਿਸਤਾਨ ਦੇ ਵੱਲੋਂ ਡਰੋਨ ਦੇ ਹਮਲਿਆਂ ਦੀ ਜਿਹੜੀ ਗੱਲ ਆ ਉਹ ਵੀ, ਅ, ਕਿਸੇ ਨੂੰ ਕੋਈ ਬਾਹਲੀ, ਅ, ਜਿਹੜੀ ਉਹ ਜਚੀ ਨਹੀਂ, ਉਹ ਵੀ ਉਹਨਾਂ ਨੂੰ ਝੂਠ ਲੱਗਾ। ਇੱਧਰੋਂ ਜਦੋਂ ਕਹਿੰਦੇ ਸੀ ਨਨਕਾਣਾ ਸਾਹਿਬ ਤੇ ਹਮਲਾ ਕਰਨ ਲੱਗੇ ਆ, ਉਹ ਵੀ ਲੋਕਾਂ ਨੂੰ ਜਿਹੜੀ ਉਹ ਗੱਲ ਬਾਹਲੀ ਜਿਹੜੀ ਕਿਸੇ ਨੂੰ, ਅ, ਜਚੀ ਨਹੀਂ। ਸੋ ਝੂਠਾ ਪ੍ਰੋਪੇਗੈਂਡਾ ਜਿਹੜਾ ਆ ਇਸ ਪੂਰੇ ਦਰਮਿਆਨ ਬਹੁਤ ਹੋਇਆ। ਪਰ ਆ ਪਿਛਲੇ ਜਿਹੜਾ ਕੱਲ੍ਹ ਦਾ, ਅ, ਚਰਚਾ ਜਿਹੜੀ ਇਸ ਟਾਈਮ, ਅ, ਧੱਕੇ ਦੇ ਨਾਲ ਜਿਹੜੀ ਉਹ ਛੇੜੀ ਗਈ ਵੀ ਉੱਥੇ ਦਰਬਾਰ ਸਾਹਿਬ ਦੇ ਵਿੱਚ ਬੰਦੂਕਾਂ ਬੀੜਨ ਨੂੰ ਉਹਨਾਂ ਨੇ ਆਗਿਆ ਦੇ ਦਿੱਤੀ ਆ, ਉਸ ਨੂੰ ਸ਼ਰੇਆਮ, ਅ, ਜਿਹੜੇ ਗਿਆਨੀ ਰਘਬੀਰ ਸਿੰਘ ਆ ਉਹਨਾਂ ਨੇ ਨਕਾਰ ਦਿੱਤਾ। ਅ, ਤੇ ਇਹ, ਅ, ਸ਼ਰੇਆਮ ਜਿਹੜਾ ਝੂਠ ਦਾ ਪਲਾਂਦਾ ਆ ਉਹ ਉਸਾਰਿਆ ਜਿਹੜਾ ਉਹ ਜਾ ਰਿਹਾ ਸੀ। ਹੁਣ ਭਾਰਤੀ ਫੌਜ ਆਪ ਸਪਸ਼ਟ ਕਰ ਚੁੱਕੀ ਆ, ਪੁਸ਼ਟੀ ਕਰ ਚੁੱਕੀ ਆ ਵੀ ਇੱਦਾਂ ਦੀ ਕੋਈ ਗੱਲ ਨਹੀਂ ਹੋਈ ਸੀ। ਮਸਲਾ ਹੁਣ ਇਹ ਆ ਹਰਜੋਤ ਸਿੰਘ ਜੀ ਵੀ ਇਹ ਝੂਠ ਫੈਲਾਉਣ ਵਾਲੇ ਦੇ ਉੱਤੇ ਕੀ ਕਾਰਵਾਈ ਜਿਹੜੀ ਉਹ ਉੱਥੇ ਕੀਤੀ ਜਾ ਸਕਦੀ ਹੈਗੀ ਆ।
ਜੀ। ਹਿੰਦੁਸਤਾਨ ਦੀ ਸਰਕਾਰ ਨੇ ਉੱਨੀ ਸੌ ਪਚਵੰਜਾ ਚ, ਚੁਰਾਸੀ ਚ, ਛਿਆਸੀ ਚ, ਅਠਾਸੀ ਚ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ।
ਹਜ਼ਾਰਾਂ ਹੀ ਸਿੱਖਾਂ ਦੇ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ। ਪਾਕਿਸਤਾਨ ਨੇ ਨਾ ਤਾਂ ਪੈਂਹਠ 'ਚ ਕੀਤਾ, ਨਾ ਇਕਹੱਤਰ 'ਚ ਕੀਤਾ, ਨਾ ਨੜਿਨਵੇਂ 'ਚ ਕੀਤਾ, ਨਾ ਪੱਚੀ 'ਚ ਕੀਤਾ। ਹੁਣ ਦੇਖੋ ਪਹਿਲਗਾਮ ਵਾਲੀ ਜਿਹੜੀ ਗੱਲ ਸੀ ਉਹ ਸਾਰੀ ਆ ਕੇ ਦਰਬਾਰ ਸਾਹਿਬ ਤੇ ਰੋਕਤੀ ਵੀ ਇੱਥੇ ਜੀ ਅਸੀਂ ਮਿਜ਼ਾਈਲਾਂ ਲਾਈਆਂ ਸੀ, ਉਹਨਾਂ ਨੇ ਹਮਲਾ ਕਰਨਾ ਸੀ।
ਹਾਂ,
ਜਦੋਂ ਜਦੋਂ ਜਿਹੜੇ ਗੁਰੂ ਘਰ ਦੇ ਗ੍ਰੰਥੀ ਸਾਹਿਬ ਆ ਜਾਂ ਗੁਰੂ ਘਰ ਦੇ ਮੈਨੇਜਰ ਆ, ਉਹਨਾਂ ਨੇ ਆ ਕੇ ਦੱਸਿਆ ਵੀ ਸਾਡੀ ਤਾਂ ਕਿਸੇ ਨਾਲ ਗੱਲਬਾਤ ਹੀ ਨਹੀਂ ਹੋਈ। ਫਿਰ ਹੁਣ ਮੁੱਕਰ ਗਏ ਵੀ ਨਹੀਂ, ਅਸੀਂ ਉੱਦਾਂ ਦੀ ਗੱਲ ਨਹੀਂ ਸੀ। ਸੋ ਜਿਹੜੇ ਲੋਕਾਂ ਨੂੰ ਚੱਕਿਆ ਜਾ ਰਿਹਾ ਹੈਗਾ ਵੀ ਸਿਪਾਹੀ ਕੰਮ ਕਰਦੇ ਸੀ ਜੀ, ਇੱਕ ਅਠਾਰਾਂ ਸਾਲਾਂ ਦਾ ਨੌਜਵਾਨ ਉਹ ਯੂਟਿਊਬਰ ਆ, ਉਹ ਕਰਤਾਰਪੁਰ ਸਾਹਿਬ ਗਿਆ ਸੀ। ਜਿਹੜੇ ਲੋਕ ਨਨਕਾਣਾ ਸਾਹਿਬ ਗਏ ਸੀ ਉਹਨਾਂ ਨੂੰ ਚੱਕ ਰਹੇ ਹੈਗੇ ਆ ਵੀ ਜੀ ਸਿਪਾਹੀ ਲਈ ਕੰਮ ਕਰਦੇ ਸੀ। ਹੁਣ ਇੱਥੋਂ ਵੀ ਬਹੁਤ ਜ਼ਿਆਦਾ ਅਮਰੀਕਾ ਕੈਨੇਡਾ ਤੋਂ ਲੋਕ ਘੁੰਮਣ ਫਿਰਨ ਜਾਂਦੇ, ਜਦੋਂ ਮੁੜ ਕੇ ਇੰਡੀਆ ਜਾਣ ਇਹਨਾਂ ਨੂੰ ਅੰਦਰ ਕਰ ਦੇਣ ਵੀ ਤੁਸੀਂ ਤਾਂ ਜੀ ਉੱਥੇ ਗਏ ਸੀਗੇ ਤੇ ਤੁਸੀਂ ਸਿਪਾਹੀ ਹੋ ਸਕਦੇ ਆ ਇੰਡੀਆ ਦੇ ਅਗੇਂਸਟ। ਸੋ ਬਹੁਤ ਧੱਕਾ ਚੱਲ ਰਿਹਾ ਹੈਗਾ, ਇਹ ਪੂਰਾ ਦੁਨੀਆ ਦੇ ਵਿੱਚ ਐਕਸਪੋਜ਼ ਕਰਨਾ ਚਾਹੀਦਾ ਹਰ ਇੱਕ ਸਿੱਖ ਨੂੰ। ਬਹੁਤ ਜ਼ਿਆਦਾ ਜਿਹੜਾ ਦੁੱਖ ਹੋਇਆ ਤੇ ਇਹ ਇਹ ਇੱਦਾਂ ਦੀਆਂ ਜਿਹੜੀਆਂ ਝੂਠੀਆਂ ਖਬਰਾਂ ਤੋਂ।
ਧਿਆਨ ਰੱਖਣ ਦੀ।
ਨਾਲੇ ਜੇ ਸਾਡੀ ਸਰਕਾਰ ਜਿਹੜੀ ਖੁਦ ਦੀ ਸਰਕਾਰ ਸੀ ਭਾਰਤ ਦੇ, ਜਿਹੜੇ ਜਿਹਦੇ ਵਿੱਚ ਸਿੱਖਾਂ ਨੇ ਇੰਨੇ ਹਜ਼ਾਰਾਂ ਦੀ ਗਿਣਤੀ 'ਚ ਸ਼ਹਾਦਤਾਂ ਪ੍ਰਾਪਤ ਕਰਕੇ ਜਿਹੜਾ ਇੰਡੀਆ ਨੂੰ ਆਜ਼ਾਦ ਕਰਾਇਆ ਸੀ, ਜੇ ਉਸ ਸਰਕਾਰ ਨੇ ਇੰਨੀ ਵਾਰੀ ਇੰਡੀਆ ਤੇ ਹਮਲਾ ਕਰ ਦਿੱਤਾ ਤੇ ਪਾਕਿਸਤਾਨ ਤੇ ਤੁਸੀਂ ਕਿੱਦਾਂ ਜਿਹੜਾ ਯਕੀਨ ਕਰ ਲਓਗੇ, ਜਾਂ ਉਹ ਤਾਂ ਫੇਰ ਵੀ ਦੂਜਾ ਮੁਲਕ ਹੈਗਾ। ਪਰ ਇਹ ਝੂਠੀਆਂ ਖਬਰਾਂ ਜਿਹੜੀਆਂ ਫੈਲਾਉਣੀਆਂ ਨਹੀਂ ਚਾਹੀਦੀਆਂ ਹੈਗੀਆਂ। ਇਹ ਇੱਕ ਤਰ੍ਹਾਂ ਦੇ ਨਾਲ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਆ ਉਹਨੂੰ ਬੰਦ ਕਰਨ ਦੀ ਵੀ ਕੋਸ਼ਿਸ਼ ਹੋ ਰਹੀ ਹੈਗੀ ਆ, ਤਾਂ ਕਿ ਜਿਹੜੇ ਸਿੱਖ ਆ ਉਹ ਆਪਣੇ ਗੁਰੂ ਘਰਾਂ ਦੇ ਜਿਹੜੇ ਨਨਕਾਣਾ ਸਾਹਿਬ ਦੇ ਵਿੱਚ ਰਹਿ ਗਏ ਉਹਨਾਂ ਦੇ ਦਰਸ਼ਨ ਨਾ ਕਰ ਸਕਣ।
ਬਿਲਕੁਲ। ਏ ਐਨ ਆਈ ਦੀ ਜਿਹੜੀ ਸਮਿਤਾ ਪ੍ਰਕਾਸ਼ ਆ, ਉਹਦੀ ਇੱਕ ਗੱਲਬਾਤ ਦੇ ਵਿੱਚ ਇੱਕ ਲੈਫਟੀਨੈਂਟ ਜਨਰਲ ਸਮਰ ਇਵਨ ਦੀ ਗੁੰਕਾ, ਉਹਨੇ ਇਹ ਬਿਆਨ ਜਿਹੜਾ ਉਹ ਦਿੱਤਾ ਸੀਗਾ ਵੀ ਕਹਿੰਦੇ ਵੀ ਗੋਲਡਨ ਟੈਂਪਲ ਦੀ ਹਾਇਰਾਰਕੀ ਦੇ ਵਿੱਚ, ਦਰਬਾਰ ਸਾਹਿਬ ਦੀ ਹਾਇਰਾਰਕੀ ਦੇ ਵਿੱਚ ਜਿੱਦਾਂ ਹੈੱਡ ਗ੍ਰੰਥੀ ਸਾਹਿਬਾਨ ਜਾਂ ਹੋਰ ਜਿਹੜੇ ਆ, ਉਹਨਾਂ ਨੂੰ ਲੱਗਾ ਵੀ ਇਹਦੇ ਵਿੱਚ ਤਾਂ ਖਤਰਾ ਆ, ਤੇ ਅਸੀਂ ਉਹਨਾਂ ਨੂੰ ਜਦੋਂ ਐਕਸਪਲੇਨ ਕੀਤਾ ਤੇ ਉਹ ਕਹਿੰਦੇ ਵੀ ਤੁਸੀਂ ਡਿਪਲੋਏ ਕਰ ਸਕਦੇ। ਵੀ ਸ਼ਰੇਆਮ ਕੋਰਾ ਸਫੇਦ ਝੂਠ ਜਿਹੜਾ ਆ ਉਹ ਬੋਲਿਆ ਗਿਆ ਵੀ ਤੁਹਾਡੀ ਸਰਕਾਰ ਤਾਂ ਹਮਲਾ ਕਰ ਸਕਦੀ, ਦੂਜੇ ਦਾ ਤਾਂ ਸਾਨੂੰ ਅਸੀਂ ਕੁਝ ਕਹਿ ਨਹੀਂ ਸਕਦੇ, ਪਰ ਤੁਹਾਡੀ ਸਰਕਾਰ ਨੇ ਤਾਂ ਕਈ ਵਾਰੀ ਜਿਹੜਾ ਉਹ ਭਾਰਤੀ ਸਟੇਟ ਨੇ ਉੱਥੇ ਹਮਲਾ ਕੀਤਾ ਆ, ਉਹ ਉੱਥੇ ਜਿਹੜੇ ਉਹ ਗੋਲੇ ਦਾਗੇ ਆ, ਫੌਜ ਆਪ ਦਾਖਲ ਹੋਈ ਆ ਉੱਥੇ। ਆਪਾਂ ਨੂੰ ਪਤਾ ਹੀ ਆ ਜੋ ਜੂਨ ਚੁਰਾਸੀ ਦੇ ਵਿੱਚ ਜੋ ਜੋ ਕੁਛ ਜਿਹੜਾ ਉਹ ਵਾਪਰਿਆ ਸੀ, ਉਸ ਤੋਂ ਪਹਿਲਾਂ ਜਿੱਦਾਂ ਹਰਜੋਤ ਸਿੰਘ ਜੀ ਨੇ ਹਵਾਲੇ ਦਿੱਤੇ ਆ ਵੀ ਇਹ ਸਾਲਾਂ ਦੇ ਵਿੱਚ ਵੀ ਉਹ ਹੋਇਆ, ਕੋਈ ਇੱਕ ਵਾਰੀ ਥੋੜੀ, ਕਈ ਗੁਰੂ ਘਰਾਂ ਦੇ ਵਿੱਚ ਇਹ ਇਹ ਚੀਜ਼ਾਂ ਜਿਹੜੀਆਂ ਉਹ ਕਰ ਚੁੱਕੇ ਆ। ਤੁਸੀਂ ਦੇਖੋ ਵੀ ਕਿਸ ਤਰੀਕੇ ਦੇ ਨਾਲ ਇਹ ਸਾਰੇ ਮਾਮਲੇ ਨੂੰ ਕਿੱਥੇ ਜਿਹੜਾ ਉਹ ਲਿਜਾਣ ਦੀ ਜਿਹੜੀ ਉਹ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਆ, ਤੇ ਉੱਥੇ ਦੇ ਕੀ ਮੀਡੀਆ ਦੀ ਕ੍ਰੈਡੀਬਿਲਟੀ ਜਿਹੜੀ ਉੱਥੇ ਉਹ ਰਹਿ ਜਾਂਦੀ, ਵੈਸੇ ਤਾਂ ਹੈ ਨਹੀਂ ਪਰ ਆਹ ਸਾਰੀਆਂ ਚੀਜ਼ਾਂ ਉਸ ਨੂੰ ਹੋਰ ਸਪਸ਼ਟ ਕਰ ਦਿੰਦੀਆਂ ਆ ਵੀ ਉੱਥੇ ਨਫ਼ਰਤ ਦਾ ਬੀਜ ਜਿਹੜਾ ਉਹ ਜਿਹੜਾ ਬੀਣ ਦੀ ਪੂਰੀ ਜਿਹੜੀ ਉਹ ਕੋਸ਼ਿਸ਼ ਆ ਉਹ ਇਸ ਟਾਈਮ ਚੱਲ ਰਹੀ ਆ। ਹੁਣ ਤੁਸੀਂ ਦੇਖੋ ਵੀ ਦਰਬਾਰ ਸਾਹਿਬ ਨੂੰ ਤਾਂ ਕਹਿ ਦਿੱਤਾ ਗਿਆ, ਉੱਥੇ ਤਾਂ ਦੁਰਗਿਆਣਾ ਮੰਦਿਰ ਵੀ ਆ, ਉੱਥੇ ਤਾਂ ਹੋਰ ਵੀ ਕਈ ਜਿਹੜੇ ਧਾਰਮਿਕ ਸਥਾਨ ਆ, ਉੱਥੇ ਨਹੀਂ ਜਿਹੜੀਆਂ ਇਹਨਾਂ ਨੇ ਬੰਦੂਕਾਂ ਜਿਹੜੀਆਂ ਉਹ ਬੀੜਨ ਦੀ ਜਿਹੜੀ ਖਬਰ ਜਿਹੜੀ ਉਹ ਚਲਾ ਦਿੱਤੀ। ਜਾਣ ਬੁੱਝ ਕੇ ਜਾਣ ਬੁੱਝ ਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਕੀਤੀਆਂ ਜਿਹੜੀਆਂ ਉਹ ਜਾ ਰਹੀਆਂ ਆ। ਦੇਖੋ ਹਰਜੋਤ ਸਿੰਘ ਜੀ, ਆਪਾਂ ਸਾਰੇ ਜਾਣੇ ਜਿਹੜੇ ਉਹ ਜਾਣਦੇ ਆ, ਧੱਕਾ ਜਦੋਂ ਹੁੰਦਾ ਆ ਤਾਂ ਸਿੱਖ ਉਸ ਚੀਜ਼ ਦੇ ਖਿਲਾਫ ਹਮੇਸ਼ਾ ਹੀ ਜਿਹੜੇ ਉਹ ਲੜਦੇ ਆਏ ਆ, ਅੜਦੇ ਆਏ ਆ। ਪੰਜਾਬੀ ਵੀ ਹਮੇਸ਼ਾ ਇਸ ਤਰੀਕੇ ਦੇ ਨਾਲ ਕਰਦੇ ਆਏ ਆ। ਜਾਣ ਬੁੱਝ ਕੇ ਇਹ ਜੰਗ ਦੇ ਵਿੱਚ ਇਹਨਾਂ ਨੂੰ ਧਿਰ ਬਣਾਉਣ ਦੀ ਜਿਹੜੀ ਇੱਕ ਕੋਸ਼ਿਸ਼ ਉਹ ਕੀਤੀ ਜਿਹੜੀ ਉਹ ਜਾ ਰਹੀ ਸੀ ਤੇ ਝੂਠੀਆਂ ਅਫਵਾਹਾਂ ਕਿਸ ਤਰੀਕੇ ਦੇ ਨਾਲ ਖਬਰਾਂ ਉਹਨਾਂ ਦੇ ਆਪ ਆਰਮੀ ਦੇ ਬੰਦੇ ਜਿਹੜੇ ਉਹ ਹਰਜੋਤ ਸਿੰਘ ਜੀ ਬੋਲ ਰਹੇ ਆ। ਬਾਅਦ ਚ ਏਐਨਆਈ ਵਾਲੇ ਕਹਿੰਦੇ ਵੀ ਇਹ ਖਬਰ ਝੂਠੀ ਆ ਤੇ ਆਪਣਾ ਹੀ ਉਹਨਾਂ ਦਾ ਸੋਰਸ ਆ, ਆਪ ਹੀ ਉਹਨਾਂ ਨੇ ਰਿਪੋਰਟ ਉਦੋਂ ਜਿਹੜੀ ਲਾਈ ਸੀ, ਆਪ ਹੀ ਉਹਨਾਂ ਨੇ ਉਹ ਇੰਟਰਵਿਊ ਕੀਤੀ ਸੀ ਉਹ ਫੌਜੀ ਦੀ, ਜਿਹੜਾ ਉਹ ਕਹਿੰਦਾ ਸੀਗਾ ਵੀ ਨਹੀਂ ਜੀ ਸਾਨੂੰ ਤਾਂ ਬੰਦੂਕਾਂ ਬੀੜਨ ਦੀ ਏਡੀ ਗਨਸ ਜਿਹੜੀਆਂ ਆ ਉਹਦੇ ਵਿੱਚ ਲਿਜਾਣ ਦੀ ਜਿਹੜੀ ਆ ਉਹ ਆਗਿਆ ਜਿਹੜੀ ਉਹ ਦੇ ਦਿੱਤੀ ਗਈ ਆ। ਸੋ ਬੜੀ ਮੰਦਭਾਗੀ ਗੱਲ ਆ, ਪਰ ਇੱਥੋਂ ਇਹ ਕਲੀਅਰ ਹੁੰਦਾ ਆ ਵੀ ਜਿਹੜਾ ਭਾਰਤੀ ਤੰਤਰ ਆ, ਭਾਰਤੀ ਸਟੇਟ ਆ, ਸਿੱਖਾਂ ਨੂੰ ਪ੍ਰਤੀ, ਸਿੱਖਾਂ ਦੇ ਮੁਕੱਦਸ ਅਸਥਾਨਾਂ ਪ੍ਰਤੀ ਕਿੱਦਾਂ ਦਾ ਰਵੱਈਆ ਜਿਹੜਾ ਉਹ ਰੱਖਦੀ ਆ ਤੇ ਉਹ ਇਸ ਨੂੰ ਵਰਤਣ ਦੇ ਲਈ ਇੱਕ ਮਿੰਟ ਵੀ ਜਿਹੜੀ ਉਹ ਦੁਬਾਰਾ ਨਹੀਂ ਸੋਚੇਗੀ। ਉਹ ਉਹ ਇਸ ਦੇ ਉੱਤੇ ਹਮਲਾ ਆਪ ਵੀ ਕਰ ਸਕਦੀ ਆ ਤੇ ਉਸ ਨੂੰ ਜੰਗ ਦੇ ਵਿੱਚ ਕਿੱਦਾਂ ਵਰਤਣਾ ਆ, ਕਿਸ ਤਰੀਕੇ ਦੇ ਨਾਲ ਵਰਤਣਾ ਹੈ, ਚਾਹੇ ਪ੍ਰੋਪੇਗੈਂਡਾ ਲਈ ਵਰਤਣਾ ਹੈ ਜਾਂ ਕਿਸ ਤਰੀਕੇ ਨਾਲ ਵਰਤਣਾ ਹੈ, ਉਹਦੇ ਵਿੱਚ ਕਦੀ ਵੀ ਜਿਹੜਾ ਉਹ ਪਿੱਛੇ ਜਿਹੜੇ ਉਹ ਨਹੀਂ ਹਟਣਗੇ। ਉਹਨਾਂ ਨੂੰ ਕਿਸੇ ਦੇ ਨਾਲ ਕੋਈ ਜਿਹੜਾ ਉਹ ਮਤਲਬ ਨਹੀਂ ਹੈਗਾ। ਉਹਨਾਂ ਦੀ ਗੁੱਡੀ ਜਿਹੜੀ ਆ ਸਿਆਸਤਦਾਨਾਂ ਦੀ ਕਿੱਦਾਂ ਚੜ੍ਹੀ ਰਵੇ, ਭਾਰਤੀ ਸਟੇਟ ਕਿੱਦਾਂ ਜਿਹੜੀ ਉਹ ਉੱਤੇ ਰੱਖੇ, ਲੱਤ ਆਪਣੀ ਕਰ ਰੱਖੇ, ਉਹਦੇ ਲਈ ਉਹ ਹਰ ਤਰੀਕੇ ਦਾ ਹਰ ਪ੍ਰਕਾਰ ਦਾ ਜਿਹੜਾ ਝੂਠ ਬੋਲਣ ਨੂੰ ਰਾਜੀ ਹੈਗੀ ਆ।
ਜੀ। ਸੋ ਇੱਦਾਂ ਹੀ ਨਨਕਾਣਾ ਸਾਹਿਬ ਬਾਰੇ ਵੀ ਗੱਲਬਾਤ ਹੋਈ ਸੀ, ਉੱਧਰ ਪਾਕਿਸਤਾਨ ਵਾਲੇ ਕਹੀ ਜਾਂਦੇ ਵੀ ਨਨਕਾਣਾ ਸਾਹਿਬ ਤੇ ਹਮਲਾ ਕਰਨਾ ਸੀਗਾ। ਸੋ ਸਿੱਖਾਂ ਨੂੰ ਤਾਂ ਅੰਮ੍ਰਿਤਸਰ ਤੇ ਨਨਕਾਣਾ ਸਾਹਿਬ ਜਿਹੜੇ ਦੋਨੋਂ ਪਵਿੱਤਰ ਸ਼ਹਿਰ ਡਿਕਲੇਅਰ ਕਰਨ ਦੇ ਵਿੱਚ ਪੂਰਾ ਜ਼ੋਰ ਲਾਉਣਾ ਚਾਹੀਦਾ ਹੈ ਵੀ ਨਾ ਤਾਂ ਇੱਥੇ ਕਿਸੇ ਤਰ੍ਹਾਂ ਦਾ ਕੋਈ ਹਥਿਆਰ ਹੋਵੇ ਫੌਜੀ, ਤੇ ਨਾ ਹੀ ਇੱਥੇ ਕੋਈ ਕਿਸੇ ਤਰ੍ਹਾਂ ਦੀ ਸ਼ਰਾਬ, ਡਰੱਗ ਜਾਂ ਹੋਰ ਇੱਦਾਂ ਦੀ ਜਿਹੜੀ ਹੋਵੇ। ਸੋ ਇਹਨਾਂ ਦੋਨਾਂ ਜਿਹੜੇ ਸ਼ਹਿਰ ਹੈਗੇ ਆ ਉਹਨਾਂ ਨੂੰ ਪਵਿੱਤਰ ਤੇ ਬਿਨਾਂ ਕਿਸੇ ਮਿਲਟਰੀ ਦੇ ਜਿਹੜਾ ਡਿਕਲੇਅਰ ਕੀਤਾ ਜਾਣਾ ਚਾਹੀਦਾ ਹੈਗਾ।
ਆ।
ਇਸ ਇਸ਼ੂ ਦੇ ਉੱਤੇ ਗੱਲਬਾਤ ਕਰਨੀ ਚਾਹੀਦੀ ਹੈ ਵੀ ਐਜ਼ ਏ ਪੀਸ ਦੋਨੋਂ ਜਿਹੜੇ ਸ਼ਹਿਰ ਆ ਉਹ ਦੋਨਾਂ ਮੁਲਕਾਂ ਦੇ ਵਿੱਚ ਕੰਮ ਕਰਨਗੇ।
ਜੀ, ਸਮਾਂ ਸਮਾਪਤ ਹੈ ਜੀ ਪ੍ਰੋਗਰਾਮ ਦਾ ਇੱਥੇ ਹੀ। ਹੁਣ ਲੈਂਦੇ ਹਾਂ ਜੀ ਇਜਾਜ਼ਤ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।